ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਕੁੜੀ ਹੈ ਸਿੰਗਰ ਸੁਨੰਦਾ ਸ਼ਰਮਾ, ਜਿਹਦਾ ਬਹੁਤ ਫੇਮਸ ਗਾਣਾ ਸੀ ਔਰ ਬਹੁਤ ਵੱਡੇ ਲੈਵਲ ਤੇ ਉਹ ਕੁੜੀ ਮਸ਼ਹੂਰ ਹੋਈ ਸੀ। ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਇਹ ਤੋਂ ਪਹਿਲਾਂ ਗਾਣਾ ਹੋਰ ਸੀ, ਸ਼ਾਇਦ ਇਸ ਗਾਣੇ ਨੇ ਨਾਮ ਬਣਾਤਾ ਸੀ। ਜਿਹੜਾ ਪਿੰਕੀ ਧਾਲੀਵਾਲ ਹੈਗਾ, ਉਹਦੇ ਨਾਲ ਉਹ ਬੌਂਡ ਸੀ, ਐਗਰੀਮੈਂਟ ਹੋਇਆ ਹੋਣਾ ਔਰ ਉਸ ਕੁੜੀ ਨੇ ਐਨਓਸੀ ਮੰਗੀ ਹੋਣੀ ਹੈ ਵੀ ਮੈਂ ਆਪਣੀ ਮਰਜ਼ੀ ਦੇ ਨਾਲ ਕੰਮ ਕਰਨਾ ਚਾਹੁੰਦੀ ਹਾਂ, ਔਰ ਬਾਲੀਵੁੱਡ ਤੱਕ ਉਹਨੇ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ। ਕਈ ਫਿਲਮਾਂ ਦੇ ਵਿੱਚ ਉਹਦਾ ਨਾਂ ਆਇਆ। ਜਿਹੜਾ ਹੁਣ ਉਹਨੇ ਇੱਕ ਪੋਸਟ ਪਾ ਕੇ ਆਪਣਾ ਦੁੱਖ, ਆਪਣਾ ਦਰਦ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮਹਿਲਾ ਕਮਿਸ਼ਨਰ ਦੇ ਕੋਲ ਸ਼ਿਕਾਇਤ ਹੋਈ, ਉਹਨਾਂ ਨੇ ਗੱਲਬਾਤ ਸੁਣੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮੈਸੇਜ ਕੀਤਾ, ਦਰਖਾਸਤ ਦਿੱਤੀ ਗਈ, ਪਿੰਕੀ ਧਾਲੀਵਾਲ ਤੇ ਐਫ ਆਈ ਆਰ ਹੋਈ ਹੈ, ਉਹਦੀ ਅਰੈਸਟ ਪਾ ਦਿੱਤੀ ਗਈ ਹੈ, ਯਾਨੀ ਕਿ ਪੁਲਿਸ ਨੇ ਅਰੈਸਟ ਕੀਤਾ ਹੈ। ਪਰ ਜੋ ਕੁਛ ਹੁਣ ਮੀਡੀਆ ਸਾਹਮਣੇ ਆ ਰਿਹਾ, ਉਹਦੇ ਤੇ ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਇੱਕ ਤਾਂ ਸੰਗਦਿਲ ਸੰਤਾਲੀ ਜਿਹੜਾ ਗੀਤਕਾਰ ਹੈ, ਉਹ ਵੈਸੇ ਕੈਨੇਡਾ ਵਿੱਚ ਹੈ ਤੇ ਉਹਦਾ ਗਾਣਾ ਸੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਉਹਦਾ ਇੱਕ ਸ਼ੋਅ ਦੇਖਿਆ ਇੱਕ ਚੈਨਲ ਤੇ, ਉਹ ਕਹਿ ਰਿਹਾ ਸੀ ਕਿ ਮੈਨੂੰ ਬਹੁਤਾ ਪਤਾ ਨਹੀਂ ਕਿ ਪਿੰਕੀ ਧਾਲੀਵਾਲ ਨਾਲ ਜਾਂ ਉਹਦੇ ਮੁੰਡੇ ਨਾਲ ਰਿਸ਼ਤਾ ਕੀ ਸੀ, ਕਿਉਂ ਰੌਲਾ ਪਾਇਆ। ਇਹ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ। ਇੱਕ ਪਾਸੇ ਤਾਂ ਕਹਿੰਦਾ ਮੈਨੂੰ ਪਤਾ ਨਹੀਂ, ਦੂਜੇ ਪਾਸੇ ਦੱਸ ਰਹੇ ਨੇ ਉਹਨੇ ਪਲਾਟ ਲੈ ਲਿਆ ਜੀ ਦੋ ਕਰੋੜ ਰੁਪਏ ਦਾ, ਉਹਨੇ ਜ਼ਮੀਨ ਲੈ ਲਈ ਜੀ, ਉਹਨੇ ਘਰ ਲੈ ਲਿਆ ਜੀ, ਇੱਦਾਂ ਕਹੀ ਜਾਂਦੇ ਆ। ਮੈਂ ਜਿਹੜੀ ਇੱਥੇ ਬੇਨਤੀ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨੂੰ ਸੁਣਿਓ। ਜਿਹੜੀਆਂ ਵੀ ਕੁੜੀਆਂ ਪੰਜਾਬ ਦੀਆਂ ਕੁਝ ਬਣਨਾ ਚਾਹੁੰਦੀਆਂ ਨੇ, ਕਿਸੇ ਵੀ ਫੀਲਡ ਵਿੱਚ ਹੋਣ, ਉਹਨਾਂ ਨੂੰ ਹੱਕ ਹੈ ਕਿ ਆਪਣੇ ਪੈਰਾਂ ਤੇ ਖੜੀਆਂ ਹੋਣ। ਪਰ ਕੁਝ ਇੰਡਸਟਰੀ ਦੇ ਵਿੱਚ ਪ੍ਰੋਡਿਊਸਰ ਕਹਿ ਲਓ, ਸੰਗੀਤਕਾਰ ਜਾਂ ਗੀਤਕਾਰ ਇਹੋ ਜਿਹੇ ਨੇ ਜਿਹੜੇ ਕਹਿ ਲਈਏ ਸਰੀਰਕ ਸ਼ੋਸ਼ਣ ਵੀ ਕਰਦੇ ਆ, ਮਾਨਸਿਕ ਤੌਰ ਤੇ ਪਰੇਸ਼ਾਨ ਤੰਗ ਵੀ ਕਰਦੇ ਆ।
ਇੱਥੋਂ ਤੱਕ ਕਿ ਇਹ ਇੰਡਸਟਰੀ ਦੇ ਵਿੱਚ ਪੰਜਾਬੀ ਕੁੜੀਆਂ ਨੂੰ ਬੈਡਰੂਮ ਤੱਕ ਲੈ ਜਾਂਦੇ ਆ। ਇਹ ਬਹੁਤਾ ਖੁੱਲ੍ਹਣ ਵਾਲੀਆਂ ਗੱਲਾਂ ਨਹੀਂ, ਤਕਰੀਬਨ ਲੋਕ ਸਮਝਦੇ ਨੇ। ਤੇ ਜਦੋਂ ਉਸ ਕੁੜੀ ਨੇ ਹੁਣ ਐਨ ਓ ਸੀ ਮੰਗੀ ਜਾਂ ਇਹ ਕਿਹਾ ਕਿ ਮੈਨੂੰ ਰੋਟੀ ਖਾਣ ਜੋਗੀ ਤਾਂ ਛੱਡ ਦਿਓ, ਤੇ ਉਹ ਆਪਣਾ ਹੱਕ ਮੰਗਦੀ ਹੈ। ਢਾਈ ਸੌ ਜਾਂ ਤਿੰਨ ਸੌ ਕਰੋੜ ਦਾ ਉਹਨੇ ਇਲਜ਼ਾਮ ਲਾਇਆ। ਤੇ ਦੂਜੇ ਪਾਸੇ ਪਿੰਕੀ ਧਾਲੀਵਾਲ ਕਹਿੰਦਾ ਕਿ ਜਿਹੜੇ ਬੱਚਿਆਂ ਨੂੰ ਰੋਟੀ ਪਾਵਾਂਗੇ ਉਹ ਬੱਚੇ ਇਦਾਂ ਹੀ ਕਰਨਗੇ। ਮੈਂ ਇੱਥੇ ਬੇਨਤੀ ਕਰ ਦਿੰਦਾ, ਉਹ ਰੋਟੀ ਤਾਂ ਜਿਹੜੇ ਫੁੱਟਪਾਥ ਤੇ ਸੌਂਦੇ ਨੇ, ਸੜਕਾਂ ਦੇ ਕੰਢੇ ਤੇ ਸੌਂਦੇ ਨੇ, ਉਹਨਾਂ ਨੂੰ ਵੀ ਸ਼ਾਇਦ ਮਿਲ ਜਾਂਦੀ ਹੈ। ਇੱਥੇ ਮਸਲਾ ਆਪਣੇ ਕੈਰੀਅਰ ਦਾ ਹੈ। ਤੁਸੀਂ ਜੇ ਕਿਸੇ ਨੂੰ ਮਸ਼ਹੂਰ ਕੀਤਾ ਤਾਂ ਉਹਦੇ ਨਾਲ ਤੁਸੀਂ ਆਪ ਵੀ ਮਸ਼ਹੂਰ ਹੋਏ ਹੋ। ਕਈ ਵਾਰੀ ਕਹਿੰਦੇ ਆ ਕਿ ਸਾਡਾ ਲੱਕ ਸੀ, ਕਿਸੇ ਗੀਤਕਾਰ ਦਾ ਲੱਕ ਸੀ। ਲੱਕ ਪਤਾ ਨਹੀਂ ਕਿਹਦਾ ਹੁੰਦਾ ਹੈ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ, ਜਿਹੜਾ ਇਹ ਸੰਗਦਿਲ ਸੰਤਾਲੀ ਗੀਤਕਾਰ ਹੈ ਨਾ, ਇਹਨੇ ਜ਼ਿਕਰ ਕੀਤਾ ਕਿ ਮੇਰੇ ਗਾਣੇ ਨੇ ਮਸ਼ਹੂਰ ਕੀਤਾ, ਮੇਰਾ ਨਾਂ ਤੱਕ ਨਹੀਂ ਲੈਂਦੀ। ਤੂੰ ਕਿਹੜਾ ਗਾਣਾ ਉਹਨੂੰ ਮੁਫਤ ਦਿੱਤਾ ਸੀ, ਪੈਸੇ ਲਏ ਹੋਣੇ ਔਰ ਗਾਣੇ ਵਿੱਚ ਨਾਂ ਤੇਰਾ ਵੱਜਦਾ ਹੈ। ਹੋਰ ਇਦੋਂ ਵੱਧ ਕੀ ਚਾਹੁੰਦੇ ਸੀ ਵੀ ਤੁਹਾਡੇ ਨਾਲ ਕੋਈ ਸਰੀਰਕ ਸੰਬੰਧ ਬਣਾਉਂਦੀ ਉਹ? ਤੁਸੀਂ ਲੋਕ ਇੰਨੇ ਕੁ ਖਤਰਨਾਕ ਸਮਾਜ ਲਈ ਹੋ ਚੁੱਕੇ ਹੋ, ਕਿਸੇ ਕੁੜੀ ਨੂੰ ਤੁਸੀਂ ਇੰਨਾ ਤੰਗ ਪਰੇਸ਼ਾਨ ਕਰੋਗੇ, ਆਖਰਕਾਰ ਉਹਨੂੰ ਚੁੱਪੀ ਤੋੜਨੀ ਪਈ। ਮਹਿਲਾ ਕਮਿਸ਼ਨਰ ਦੇ ਕੋਲ ਜਾਂਦੀ ਹੈ, ਸੀਐਮ ਮਾਨ ਨੂੰ ਮੈਸੇਜ ਕੀਤਾ ਜਾਂਦਾ ਹੈ, ਪ੍ਰਸ਼ਾਸਨ ਉਹਦੇ ਹੱਕ ਵਿੱਚ ਆ ਜਾਂਦਾ ਹੈ। ਉਹ ਤੋਂ ਬਾਅਦ ਹੋਰ ਕਈ ਸਿੰਗਰ ਸਾਹਮਣੇ ਆ ਗਏ ਕਿ ਸਾਡੇ ਨਾਲ ਵੀ ਇਦਾਂ ਹੀ ਕੀਤਾ ਗਿਆ। ਮੈਂ ਬੇਨਤੀ ਕਰਨੀ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਇਹ ਗੀਤਕਾਰ ਨੇ ਸੰਗਦਿਲ ਵਰਗੇ, ਇਹਨਾਂ ਨੇ ਮਿਸਯੂਜ਼ ਕੀਤਾ। ਜਿਹੜਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਗਾਣਾ ਆਇਆ ਸੀ, ਉਹਦੇ ਤੇ ਜਿੰਨੇ ਸਵਾਲ ਕੀਤੇ ਗਏ ਇੰਟਰਵਿਊ ਦੇ ਵਿੱਚ, ਉਹ ਸੁਨੰਦਾ ਸ਼ਰਮਾ ਨੂੰ ਕੀਤੇ ਗਏ। ਉਹ ਤਾਂ ਇੱਕ ਬੱਚੀ ਹੈ, ਪਰ ਲਿਖਣ ਵਾਲਿਆਂ ਨੇ ਕੋਈ ਸ਼ਰਮ ਦੇਖੀ ਨਹੀਂ, ਸੋਚਿਆ ਨਹੀਂ ਕਿ ਅਸੀਂ ਕੀ ਲਿਖ ਰਹੇ ਹਾਂ, ਕੀ ਉਸ ਬੱਚੀ ਦੇ ਕੋਲੋਂ ਗਵਾ ਰਹੇ ਹਾਂ। ਔਰ ਜੇ ਉਹ ਮਸ਼ਹੂਰ ਹੋ ਗਈ ਤਾਂ ਇਹ ਕਿਹਾ ਗਿਆ ਕਿ ਪੀਟੀਸੀ ਤੇ ਉਹ ਬੇਸੁਰੀ ਗਾ ਕੇ ਗਈ, ਉਹਦੀ ਆਵਾਜ਼ ਵਿੱਚ ਕੀ ਦਮ ਸੀ। ਜਾਣੀ ਕਿ ਇਹ ਨਹੀਂ ਕਹਿ ਰਹੇ ਕਿ ਜੇ ਇਹ ਮਸਲਾ ਹੈਗਾ ਇਹਨੂੰ ਸੁਲਝਾਇਆ ਜਾ ਸਕਦਾ ਹੈ, ਜਾਣੀ ਕਿ ਉਹਦੇ ਤੇ ਇਲਜ਼ਾਮ ਲਾ ਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਮਝ ਨਹੀਂ ਆ ਰਹੀ ਵੀ ਹਰੇਕ ਫੀਲਡ ਦੇ ਵਿੱਚ ਬੰਦਾ ਕਾਮਯਾਬੀ ਭਾਲਦਾ, ਹਰੇਕ ਬੰਦਾ ਆਪਣਾ ਸਤਿਕਾਰ ਮਾਣ ਭਾਲਦਾ। ਅਸੀਂ ਕਿਉਂ ਔਰਤ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਿਆ ਹੋਇਆ? ਹੁਣ ਇਹ ਸੰਗਦਿਲ ਦੇ ਕੁਝ ਗਾਣੇ ਮੈਂ ਹੋਰ ਵੀ ਸੁਣੇ ਨੇ। ਇਹ ਨਹੀਂ ਕਹਿੰਦੇ ਕਿ ਹਰ ਇਨਸਾਨ ਮਾੜਾ ਹੈ ਜਾਂ ਸਾਰੇ ਗੀਤ ਉਹਦੇ ਮਾੜੇ ਆ, ਇਹ ਨਹੀਂ ਮੈਂ ਕਹਿ ਰਿਹਾ। ਪਰ ਕੀ ਜਿਹੜੀ ਚਾਪਲੂਸੀ ਹੈ ਉਹਦੀ ਵੀ ਕੋਈ ਹੱਦ ਹੁੰਦੀ ਹੈ। ਕਹਿੰਦਾ ਪਿੰਕੀ ਧਾਲੀਵਾਲ ਚਾਲੀ ਸਾਲ ਤੋਂ ਇੰਡਸਟਰੀ ਦੇ ਵਿੱਚ ਹੈ, ਬੜੇ ਸਮਾਜ ਨੂੰ ਕਲਾਕਾਰ ਦਿੱਤੇ ਨੇ, ਬੜੇ ਸਟਾਰ ਦਿੱਤੇ ਨੇ। ਕਿੰਨਾ ਕੁ ਯੋਗਦਾਨ ਹੈ ਉਹਨਾਂ ਕਲਾਕਾਰਾਂ ਦਾ ਜਿਹੜੇ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਲੈ ਕੇ ਆਏ? ਤੁਹਾਡੀ ਆਪਣੀ ਕਮਾਈ ਦਾ ਸਾਧਨ ਹੈ। ਜੇ ਕੋਈ ਸਿੰਗਰ ਚੱਲ ਗਿਆ ਤਾਂ ਜੇ ਦਸ ਪਰਸੈਂਟ ਉਹਨੂੰ ਮਿਲਿਆ ਖਰਚੇ ਖੁਰਚੇ ਕੱਢ ਕੇ, ਤਾਂ ਚਾਲੀ ਪਰਸੈਂਟ ਤੁਸੀਂ ਵੀ ਖਾਧਾ ਹੀ ਹੋਣਾ, ਇਹ 'ਚ ਕੋਈ ਸ਼ੱਕ ਤਾਂ ਹੈ ਨਹੀਂ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਬਹੁਤੇ ਲੋਕ ਇਹ ਕਹਿੰਦੇ ਆ ਕਿ ਗਿਆਨੀ ਜੀ ਤੁਸੀਂ ਹਰੇਕ ਮੁੱਦੇ ਨੂੰ ਆਪਣੇ ਮੁਤਾਬਕ ਲੈ ਕੇ ਜਾਂਦੇ ਹੋ, ਉਲਟ ਬੋਲਣ ਦੀ ਕੋਸ਼ਿਸ਼ ਕਰਦੇ ਹੋ। ਕਦੇ ਨਹੀਂ। ਮੈਂ ਗੱਲ ਸਿਰਫ ਇਹ ਕਰਦਾ ਵੀ ਜੇ ਕੋਈ ਪੰਜਾਬ ਦੀ ਕੁੜੀ, ਕੋਈ ਸਿੰਗਰ ਹੈ, ਕਿਸੇ ਵੀ ਫੀਲਡ ਵਿੱਚ ਹੈਗੀ ਹੈ, ਜੇ ਉਹ ਕੋਈ ਆਪਣਾ ਦੁੱਖ ਮੀਡੀਆ ਰਾਹੀਂ ਰੋ ਰਹੀ ਹੈ, ਪ੍ਰਸ਼ਾਸਨ ਤੱਕ ਜਾ ਰਹੀ ਹੈ, ਤਾਂ ਜਿਨ੍ਹਾਂ ਬੰਦਿਆਂ ਤੇ ਉਹ ਇਲਜ਼ਾਮ ਲਾ ਰਹੀ ਹੈ ਉਹਨਾਂ ਨੂੰ ਇੱਕ ਖੁੱਲ੍ਹਦਿਲੀ ਦੇ ਨਾਲ ਗੱਲਬਾਤ ਕਰਨ ਦੀ ਲੋੜ ਹੈ। ਹੁਣ ਪ੍ਰਸ਼ਾਸਨ ਤੱਕ ਕਿਉਂ ਗਈ? ਕਿਉਂਕਿ ਜਦੋਂ ਕੋਈ ਗੱਲ ਸੁਣੇ ਨਾ, ਹੋ ਸਕਦਾ ਉਹਨੇ ਬਹਿ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਆਪਣਾ ਹੱਕ ਮੰਗਿਆ ਹੋਵੇ, ਪਰ ਜਿਹੜੇ ਵੀ ਇੰਡਸਟਰੀ ਦੇ ਵਿੱਚ ਇਹ ਗੁੰਡਾਗਰਦੀ ਕਰਨ ਵਾਲੇ ਲੋਕ ਨੇ, ਭਾਵੇਂ ਸੰਗੀਤਕਾਰ ਨੇ, ਭਾਵੇਂ ਗੀਤਕਾਰ ਨੇ, ਭਾਵੇਂ ਪ੍ਰੋਡਿਊਸਰ ਨੇ ਜਾਂ ਹੋਰ ਕੋਈ ਬੰਦਾ ਹੈਗਾ, ਇਹਨਾਂ ਸਾਰਿਆਂ ਨੂੰ ਇੱਕ ਨਹੀਂ ਸੌ ਵਾਰੀ ਸੋਚਣ ਦੀ ਲੋੜ ਹੈ ਵੀ ਜਿਹੜੇ ਇਹੋ ਜਿਹੇ ਸ਼ੋਸ਼ਣ ਤੁਸੀਂ ਕਰਦੇ ਹੋ। ਹੁਣ ਧਾਲੀਵਾਲ ਜਿਹੜਾ ਪਿੰਕੀ ਧਾਲੀਵਾਲ ਹੈ, ਉਹਦੇ ਮੁੰਡੇ ਤੇ ਵੀ ਇਲਜ਼ਾਮ ਲੱਗੇ ਕਿ ਮੇਰੇ ਨਾਲ ਵਿਆਹ ਕਰਾਉਣ ਦਾ ਲਾਰਾ ਲਾਇਆ ਸੀ। ਕੱਲਾ ਲਾਰਾ ਨਹੀਂ ਲਾਇਆ ਹੋਣਾ, ਸਰੀਰਕ ਸ਼ੋਸ਼ਣ ਕਿੱਦਾਂ ਕੀਤਾ ਹੋਣਾ, ਇਹ ਵੀ ਹਲੇ ਸਭ ਕੁਝ ਸਾਹਮਣੇ ਆਉਣਾ ਬਾਕੀ ਹੈ। ਇਹੋ ਜਿਹੀਆਂ ਹਰਕਤਾਂ ਕਰਕੇ ਕਿਉਂ ਤੁਸੀਂ ਪੰਜਾਬੀ ਇੰਡਸਟਰੀ ਨੂੰ ਜਾਂ ਪੰਜਾਬੀ ਕਲਚਰ ਨੂੰ, ਸੱਭਿਆਚਾਰ ਨੂੰ ਕਿਉਂ ਬਦਨਾਮ ਕਰ ਰਹੇ ਹੋ? ਇਹਦਾ ਮਤਲਬ ਤੁਹਾਡੇ ਲਈ ਔਰਤ ਹਲੇ ਵੀ ਪੈਰ ਦੀ ਜੁੱਤੀ ਤੋਂ ਸਿਵਾਏ ਹੋਰ ਕੁਝ ਨਹੀਂ ਹੈਗੀ। ਇਹ ਮੈਨੂੰ ਕਹਿਣਾ ਪਿਆ। ਤੇ ਉਸ ਬੱਚੀ ਦੀ ਗੱਲ ਸੁਣੋ ਧਿਆਨ ਦੇ ਨਾਲ, ਭਾਵੇਂ ਕੇਸ ਉਹਨੂੰ ਕਹਿ ਕੇ ਵਾਪਸ ਲੈ ਲਓ, ਜੇ ਉਹਦਾ ਬਣਦਾ ਹੱਕ ਹੈਗਾ ਉਹਨੂੰ ਦਿਓ, ਉਹਨੂੰ ਇਨਸਾਫ ਦਿਓ, ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।